ਵੀਡੀਓ ਕਾਲ ਕਰਕੇ ਮੁੰਡੇ ਮੇਰੇ ਨੂੰ ਦਿਖਾਊਂਗਾ ਇਹਨੂੰ ਤੇ ਆਹ ਮੁਰਗੇ ਦੇਖ ਪੁੱਤ, ਇੱਦਾਂ ਇੱਦਾਂ ਦੇ ਵੀ ਹੁੰਦੇ ਆ। ਸਹੀ ਗੱਲ ਆ, ਉਹਨੇ ਤਾਂ ਦੇਖ ਕੇ ਇਹੋ ਕਹਿਣਾ, ਪਾਪਾ ਜੀ ਇਹ ਕਿੱਦਾਂ ਦੇ ਆ, ਕਬੂਤਰਾਂ ਵਰਗੇ ਭੈਣ ਚੋ ਮੁਰਗੇ ਯਾਰ।
चूहा भी है।
ਹੈਂ, ਮੈਂ ਤਾਂ ਕੁੱਕੜਾਂ ਦੀ ਨਸਲ ਤੋਂ ਹੈਰਾਨ ਆ ਯਾਰ, ਕਿਹੜੀਆਂ ਕਿਹੜੀਆਂ ਨਸਲਾਂ ਪੈ ਜਾਣੀਆਂ ਇਹ। ਇਹਨਾਂ ਦੇ ਤਾਂ ਦੂਜੇ ਪੈਰਾਂ ਤੇ ਵੀ ਖੰਭ ਉੱਗੇ ਆ, ਪੈਰਾਂ ਤੇ ਵੀ ਖੰਭ ਆ, ਹਨਾ।
हम्म।
ਅੱਛਾ, ਆ ਚੂਹੇ ਕਿ ਸਹੇ ਆ?
चूहा।
ਆ ਚੂਹੇ ਆ। ਉਹ ਕਮਾਲ, ਇਹ ਤਾਂ ਸਹਿ ਵਰਗੇ ਯਾਰ, ਹਨਾ।
हम्म।
ਇਹ ਤਾਂ ਬਾਹਰ ਦੇ ਹੀ ਆ ਚੂਹੇ ਭੈਣ ਨੇ, ਏਡੇ ਏਡੇ ਬਾਹਰ ਹੁੰਦੇ ਹਾਂ।
हम्म, सब बाहर बाहर वाला ही है।
ਪਰ ਕਲਰ ਕਿੰਨੇ ਪਿਆਰੇ ਯਾਰ ਚੂਹਿਆਂ ਦੇ, ਹਨਾ।
हम्म।
ਮਤਲਬ ਕੁੱਕੜਾਂ ਦੀ ਨਹੀਂ ਸਮਝ ਆਉਂਦੀ ਕਿਹੜੀਆਂ ਕਿਹੜੀਆਂ ਨਸਲਾਂ ਹੈ, ਸਾਲੇ ਨਿੱਕੇ ਨਿੱਕੇ ਜਿਹੇ ਹੀ ਆ। ਆਹ ਆਂਡੇ ਪਏ ਇਹਨਾਂ ਦੇ, ਹਨਾ, ਆਂਡੇ ਪਏ ਇਹਨਾਂ ਦੇ, ਇਹ ਬੱਚੇ ਦੇਣਗੇ ਇਹ ਕੁਕੜੀਆਂ।
हाँ। हाँ।
ਆਹ ਵੀ ਮੁਰਗੀਆਂ ਵਾ।
सब सब मुर्गी।
ਆਹ ਬਣੇ ਕਿਹੜੀਆਂ ਕਿਹੜੀਆਂ ਨਸਲਾਂ ਯਾਰ ਇਹ, ਕਬੂਤਰੀਆਂ ਕਬੂਤਰੀਆਂ ਵਰਗੀਆਂ ਮੁਰਗੀਆਂ। ਬਾਹਲਾ ਕੁਛ ਰੱਖੀ ਫਿਰਦਾ ਬਾਈ, ਹਨਾ।
हम्म, पहले तो बहुत था, सब बिक गया।
ਕਚੋਰਾਂ ਕਚੋਰਾਂ ਨਹੀਂ ਹੁੰਦੀਆਂ ਕਚੋਰਾਂ, ਉਨ ਉਹਨਾਂ ਵਰਗੀਆਂ ਮੁਰਗੀਆਂ ਵਾਹ ਵਾਲੀਆਂ, ਹਨਾ, ਆਹ ਵਾਲੀਆਂ ਖਾਕੀ ਜਿਹੜੀਆਂ।
है है। हम्म। कचोर भी है उधर।
ਅੱਛਾ, ਤੇ ਆਹ ਵੀ ਅਲੱਗ ਵੈਰਾਈਟੀ ਹੈ ਮੁਰਗੇ ਦੀ।
ये अलग है।
ਕਿੰਨੀਆਂ ਵੈਰਾਈਟੀਆਂ ਹੋ ਗਈਆਂ ਮੁਰਗਿਆਂ? ਉਹ ਵਾਹ ਜੀ ਵਾਹ ਜੀ ਵਾਹ ਜੀ।
ये।
ਆ ਤੋਤੇ ਆ ਨਾ,
हम्म।
ਬਹੁਤ ਸੋਹਣਾ ਯਾਰ।